ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਇੱਕ ਵੱਡੀ ਘਟਨਾ ਵਾਪਰੀ ਹੈ ਜਿੱਥੇ ਘਰ 'ਚ ਵੜ ਕੇ ਇੱਕ ਬਜ਼ੁਰਗ ਮਹਿਲਾ ਦਾ ਕ/ਤ/ਲ ਕਰ ਦਿੱਤਾ ਗਿਆ ਅਤੇ ਕਮਰੇ ਦੇ ਵਿੱਚ ਉਸ ਦੀ ਲਾਸ਼ ਖੂਨ ਦੇ ਨਾਲ ਲਥਪਥ ਮਿਲੀ ਹੈ, ਜਿਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਇਸ ਬਾਬਤ ਦੇ ਵਿੱਚ ਸੂਚਨਾ ਦਿੱਤੀ ਗਈ ਹੈ। ਹਾਲਾਂਕਿ ਇਸ ਘਟਨਾ ਦੀ CCTV ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਮੂੰਹ ਬੰਨ੍ਹੀ ਮਹਿਲਾ ਨਜ਼ਰ ਆ ਰਹੀ ਹੈ। ਤਾਂ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਸ ਮਹਿਲਾ ਵੱਲੋਂ ਹੀ ਇਸ ਬਜ਼ੁਰਗ ਮਹਿਲਾ ਦਾ ਕ/ਤ/ਲ ਕਰ ਦਿੱਤਾ ਗਿਆ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਸ ਘਰ ਦੇ ਵਿੱਚ ਇਸ ਮਹਿਲਾ ਦੇ ਦੋ ਬੱਚੇ ਨੇ ਜੋ ਕਿ ਫਾਸਟ ਫੂਡ ਦੀ ਰੇਹੜੀ ਲਗਾਉਂਦੇ ਨੇ ਅਤੇ ਜਦੋਂ ਸ਼ਾਮ ਨੂੰ ਸੱਤ ਵਜੇ ਫਾਸਟ ਫੂਡ ਦੀ ਰੇਹੜੀ ਲਗਾਉਂਦੇ ਨੇ, ਘਰ ਤੋਂ ਨਿਕਲਦੇ ਨੇ ਅਤੇ ਜਦੋਂ ਬਾਰਾਂ ਵਜੇ ਇਹਨਾਂ ਦੀ ਘਰ ਵਾਪਸੀ ਹੁੰਦੀ ਹੈ ਤਾਂ ਬਾਰਾਂ ਵਜੇ ਇਹਨਾਂ ਨੂੰ ਇੱਕਦਮ ਫੋਨ ਆਉਂਦਾ ਹੈ ਕਿ ਉਹਨਾਂ ਦੀ ਮਾਂ ਦਾ ਕ/ਤ/ਲ ਕਿਸੇ ਵੱਲੋਂ ਕਰ ਦਿੱਤਾ ਗਿਆ ਅਤੇ ਜਿਵੇਂ ਹੀ ਘਰ ਪਹੁੰਚਦੇ ਨੇ ਤਾਂ ਦੇਖਦੇ ਨੇ ਕਿ ਮਾਂ ਦਾ ਕਿਸੇ ਵੱਲੋਂ ਕ/ਤ/ਲ ਕਰ ਦਿੱਤਾ ਗਿਆ ਤੇ ਜ਼ਮੀਨ ਉੱਤੇ ਖੂਨ ਦੇ ਨਾਲ ਲੱਥਪੱਥ ਉਸਦੀ ਲਾਸ਼ ਪਈ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਬੱਚੇ ਜਿਹੜੇ ਨੇ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੀ ਮੌਕੇ ਉੱਤੇ ਪਹੁੰਚਿਆ ਹੋਇਆ ਹੈ, ਜਿਨ੍ਹਾਂ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹ CCTV ਫੁਟੇਜ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਹੈ, ਜਿਸ ਦੇ ਵਿੱਚ ਇੱਕ ਮੂੰਹ ਬੰਨ੍ਹੀ ਮਹਿਲਾ ਨਜ਼ਰ ਆ ਰਹੀ ਹੈ। ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਲਦ ਹੀ ਇਸ ਮਹਿਲਾ ਦੀ ਭਾਲ ਕੀਤੀ ਜਾਵੇਗੀ ਅਤੇ ਜਲਦ ਹੀ ਉਹ ਮਹਿਲਾ ਉਹਨਾਂ ਦੀ ਗ੍ਰਿਫਤ ਦੇ ਵਿੱਚ ਹੋਵੇਗੀ। ਹਾਲਾਂਕਿ ਕਾਰਨ ਨਹੀਂ ਦੱਸਿਆ ਗਿਆ ਕਿ ਕਿਹੜੇ ਕਾਰਨਾਂ ਦੇ ਚੱਲਦੇ ਉਸ ਮਹਿਲਾ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਸ ਦੀ ਜਾਂਚ ਤੋਂ ਬਾਅਦ ਹੀ ਇਹ ਘਟਨਾ ਦਾ ਪੂਰਾ ਜੋ ਜਾਂਚ ਤੋਂ ਬਾਅਦ ਹੀ ਇਸ ਘਟਨਾ ਦੇ ਬਾਰੇ ਪਤਾ ਚੱਲ ਸਕੇਗਾ ਕਿ ਕਿਉਂ ਉਸ ਮਹਿਲਾ ਵੱਲੋਂ ਅਜਿਹੇ ਕਾਰਨਾਮੇ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਮਹਿਲਾ ਘਰ ਦੇ ਅੰਦਰ ਵੜਦੀ ਹੈ ਤਾਂ ਉਸ ਤੋਂ ਬਾਅਦ ਦੋ ਘੰਟਿਆਂ ਦੇ ਬਾਅਦ ਇਹ ਮਹਿਲਾ ਘਰ ਤੋਂ ਬਾਹਰ ਨਿਕਲਦੀ ਹੈ, ਕਿਉਂਕਿ CCTV ਵੀਡੀਓ ਸਾਹਮਣੇ ਆਉਂਦੀ ਹੈ, ਉਸ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ। ਤਾਂ ਕਿਤੇ ਨਾ ਕਿਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਇਸ ਮਹਿਲਾ ਵੱਲੋਂ ਹੀ ਪੈਂਹਠ ਸਾਲਾ ਬਜ਼ੁਰਗ ਮਹਿਲਾ ਦਾ ਘਰ ਅੰਦਰ ਵੜ ਕੇ ਕ/ਤ/ਲ ਕਰ ਦਿੱਤਾ ਜਾਂਦਾ ਤੇ ਨਾਲ ਹੀ ਸੋਨੇ ਦੀ ਲੁੱਟ ਵੀ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਚੁੱਕਿਆ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਜਿਹੜਾ ਹੈ ਖੰਨਾ ਦੇ ਉੱਚਾ ਬੇੜਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪੈਂਹਠ ਸਾਲਾ ਬਜ਼ੁਰਗ ਮਹਿਲਾ ਦਾ ਘਰ ਦੇ ਅੰਦਰ ਹੀ ਕ/ਤ/ਲ ਕਰ ਦਿੱਤਾ ਜਾਂਦਾ ਅਤੇ ਉਸ ਸਮੇਂ ਕੀਤਾ ਜਾਂਦਾ ਹੈ ਜਦੋਂ ਘਰ ਦੇ ਵਿੱਚ ਕੋਈ ਵੀ ਨਹੀਂ ਹੁੰਦਾ, ਤਾਂ ਬੱਚੇ ਕੰਮ ਉੱਤੇ ਗਏ ਹੁੰਦੇ ਨੇ ਤੇ ਉਸ ਤੋਂ ਪਿੱਛੋਂ ਹੀ ਇਸ ਮਹਿਲਾ ਵੱਲੋਂ ਇਸ ਬਜ਼ੁਰਗ ਮਹਿਲਾ ਦਾ ਕ/ਤ/ਲ ਕਰ ਦਿੱਤਾ ਜਾਂਦਾ ਹੈ। ਤਾਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ, ਜਿਨ੍ਹਾਂ ਵੱਲੋਂ ਇਸ ਪੂਰੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਸ ਆਰੋਪੀ ਮਹਿਲਾ ਨੂੰ ਜਲਦ ਹੀ ਕਾਬੂ ਕੀਤਾ ਜਾਵੇਗਾ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਕੀ ਕੁਝ ਕਿਹਾ ਗਿਆ ਹੈ ਪੀੜਤ ਪਰਿਵਾਰ ਵੱਲੋਂ, ਸੁਣ ਲੈਂਦੇ।
ਮੈਨੂੰ ਬਾਰਾਂ ਵਜੇ ਫੋਨ ਆਈ ਹੈ ਜੀ, ਬ੍ਰਦਰ ਇਨ ਲਾਅ ਦਾ ਫੋਨ ਆਇਆ ਵੀ ਮੈਂ ਘਰ ਆਇਆ, ਮੰਮੀ ਮੇਰੀ ਹੈ ਨਹੀਂ ਗੀ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਉਹਨਾਂ ਨੂੰ ਬਹੁਤ ਬੇਰਹਿਮੀ ਨਾਲ ਕ/ਤ/ਲ ਕੀਤਾ ਗਿਆ। ਮੈਂ ਅਹਿਮਦਗੜ੍ਹ ਤੋਂ ਨਾਲ ਹੀ ਚੱਲ ਪਿਆ, ਇੱਕ ਵਜੇ ਮੈਂ ਉਰੇ ਪਹੁੰਚਿਆ, ਆ ਕੇ ਦੇਖਿਆ ਤਾਂ ਬਹੁਤ ਹੀ ਬੇਰਹਿਮੀ ਨਾਲ ਮਾਰਿਆ ਗਿਆ।
ਲੁੱਟ ਖੋਹ ਵੀ ਹੋਈ ਹੈ, ਜੋ ਉਹਨਾਂ ਦੇ ਗੋਲਡ ਪਾਇਆ ਸੀ ਸਾਰਾ ਕੁਛ ਲੈ ਗਿਆ, ਬਾਕੀ ਹੋਰ ਕੋਈ ਸਮਾਨ ਨਹੀਂ ਲੈ ਕੇ ਗਏ ਘਰ ਦਾ।
ਤੇ ਇਹ ਇਕੱਲੇ ਰਹਿੰਦੇ ਸੀਗੇ ਘਰੇ?
ਹਾਂਜੀ, ਇਹ ਇਕੱਲੇ ਹੁੰਦੇ ਸੀ ਰਾਤ ਨੂੰ, ਮਤਲਬ ਬੇਟੇ ਸ਼ੋਪ 'ਤੇ ਜਾਂਦੇ ਸੀ, ਬਸ ਉਹਨਾਂ ਨੇ ਆ ਕੇ ਹੀ ਦੇਖਿਆ। ਹਾਂ, ਸੱਤ ਕੁ ਵਜੇ ਸ਼ੋਪ 'ਤੇ ਗਏ ਨੇ ਬਸ। ਉਹ ਤੋਂ ਬਾਅਦ ਅਸੀਂ ਹੁਣ ਕੈਮਰੇ C C T V footage ਕਢਾਈ ਆ, ਉਹਦੇ ਵਿੱਚ ਸਾਢੇ ਸੱਤ ਵਜੇ ਦਾ ਟਾਈਮ ਆ ਰਿਹਾ, ਕੋਈ ਲੇਡੀਜ਼ ਮੂੰਹ ਬੰਨਿਆ ਹੋਇਆ ਉਹਦਾ, ਉਹ ਐਂਟਰ ਹੋਈ ਆ ਘਰ ਦੇ ਵਿੱਚ ਔਰ ਸਾਢੇ ਨੌ ਵਜੇ ਦੇ ਕਰੀਬ ਉਹ ਬਾਹਰ ਗਈ ਹੈ।
ਕੀ ਨਾਂ ਸੀ ਆਂਟੀ ਦਾ?
ਆਂਟੀ ਜੀ ਕਮਲੇਸ਼ ਰਾਣੀ, ਪੈਂਹਠ ਸਾਲ,
ਕਿੰਨੀ ਕੁ ਉਮਰ ਸੀ? ਬੱਚੇ ਕੀ ਕੰਮ ਕਰਦੇ ਨੇ?
ਫਾਸਟ ਫੂਡ ਦਾ ਕੰਮ ਹੈ ਜੀ,
ਕਿੱਥੇ?
ਜੀ ਟੀ ਬੀ ਮਾਰਕੀਟ।
ਦੇਖੋ, ਸਾਡੇ ਕੋਲ ਇੰਟੀਮੇਸ਼ਨ ਆਈ ਹੈ, ਕਮਲੇਸ਼ ਰਾਣੀ ਨਾਂ ਦੀ ਲੇਡੀ ਦਾ ਜਿਹੜਾ ਹੈਗਾ ਮਰਡਰ ਹੋਇਆ। ਸੋ ਅਸੀਂ ਔਰ ਮੇਰੇ ਸਾਰੇ ਸੀਨੀਅਰ ਆਫੀਸਰ ਜਿਹੜੇ ਹੈਗੇ, ਅਸੀਂ ਮੌਕੇ ਤੇ ਆਏ ਹਾਂ। ਜੋ ਮੌਕੇ ਤੇ ਆ ਕੇ ਜਿਹੜੀ ਮੁੱਢਲੀ ਪੜਤਾਲ ਤੋਂ ਪਾਇਆ ਗਿਆ, ਸ਼ਾਨ ਅੱਬਾਸ ਨਾਂ ਦੀ ਲੜਕੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਿਆ। ਸੋ ਸਾਡੀ ਤਫਤੀਸ਼ ਅਜੇ ਜਾਰੀ ਹੈ, ਬਾਕੀ ਜਿਹੜੇ ਜੋ ਵੀ ਹੋਊਗੀ ਤੁਹਾਡੇ ਨਾਲ ਬਾਅਦ 'ਚ ਸ਼ੇਅਰ ਕੀਤਾ ਜਾਊਗਾ।
ਇਹਦੇ ਨਾਲ ਹੋਰ ਵੀ ਸੀ ਕੋਈ?
ਹਾਲ ਦੀ ਘੜੀ ਅਜੇ ਤੱਕ ਇੱਕ ਜਣੀ ਹੈ, ਬਾਕੀ ਤਫਤੀਸ਼ ਦੌਰਾਨ ਜੋ ਕੋਈ ਚੀਜ਼ ਆਈ ਤੁਹਾਨੂੰ ਦੱਸਾਂਗੇ।
ਨਹੀਂ ਨਹੀਂ, ਇਹਦੇ ਨਾਲ ਮਰਡਰ ਕਰਿਆ ਜਦੋਂ।